ਅੱਜ ਜੇ ਅਸੀਂ ਜਾਣਦੇ ਹਾਂ ਤਾਂ ਸਾਡੇ ਬਸਪਾ ਦੇ ਬਾਨੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਰਕੇ ਅਸੀਂ ਜਾਣਦੇ ਹਾਂ। ਸੋ ਬਿਲਕੁਲ ਨਵਾਂ ਗੀਤ, ਸੋ ਕਾਫੀ ਤੁਹਾਨੂੰ ਹਾਂਜੀ ਸੁਣਾਇਆ ਬਾਬਾ ਸਾਹਿਬ ਜੀ ਦੇ ਇਤਿਹਾਸ ਦੇ ਵਿੱਚੋਂ, ਹੋਰ ਪੇਸ਼ ਕਰਨ ਜਾ ਰਹੀ ਹਾਂ। ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ। ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨੀ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ। ਸੋ ਮੇਲ ਤੇ ਫੀਮੇਲ ਦੀ ਆਵਾਜ਼ ਪੇਸ਼ ਕਰਨ ਜਾ ਰਹੀ ਹਾਂ। ਸੋ ਜੀ। ਹਾਂ, ਸਮਝ ਨਹੀਂ ਆਉਂਦੀ। ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ।
ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨੀ, ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨੀ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ।
ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਸਮਝ ਨਹੀਂ ਆਉਂਦੀ ਕਿਹਨੇ ਐਸਾ ਪਾਠ ਪੜ੍ਹਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ।
ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨੀ, ਬਾਬਾ ਸਾਹਿਬ ਨੇ ਐਸਾ ਸਾਨੂੰ ਪਾਠ ਪੜ੍ਹਾਤਾ ਨੀ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਨੀ।
ਉਹ ਕਿਹੜੀ ਕੌਮ ਏ ਹੱਕ ਜੋ ਕੌਮ ਤੁਹਾਡੀ ਦੇ ਖਾ ਗਈ ਏ, ਇੰਨੇ ਨਹੀਂ ਸੀ ਜਿੰਨੀ ਸਮਝ ਤੁਸਾਂ ਨੂੰ ਆ ਗਈ ਏ।
ਸ਼ੁਕਰੀਆ ਹਾਂਜੀ।
ਸੋ ਇਹਨਾਂ ਦਾ ਵੀ ਬਹੁਤ ਬਹੁਤ ਮਾਣ।
ਹੈਲੋ, ਹੈਲੋ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਰੇ ਸਾਥੀ ਬੈਠ ਜਾਣ ਔਰ ਸਾਡੇ ਵਿੱਚ ਟਾਂਡਾ ਹਲਕੇ ਤੋਂ ਸਾਡੇ ਹਲਕੇ ਦੇ ਇੰਚਾਰਜ ਸ਼੍ਰੀ ਜਸਵਿੰਦਰ ਦੁੱਗਲ ਜੀ, ਹਲਕੇ ਦੇ ਪ੍ਰਧਾਨ ਸੰਤੋਖ ਨਰਿਆਲ ਜੀ, ਸੁਰਜੀਤ ਲਾਲਪਾਲ ਜੀ, ਦਾਰਾ ਜੀ, ਡਾਕਟਰ ਜਸਪਾਲ ਜੀ ਤੱਖੀ ਜੀ ਸਾਥੀਆਂ ਸਮੇਤ ਪਹੁੰਚੇ ਆ। ਉਹਨਾਂ ਦਾ ਮੈਂ welcome ਕਰਦਾ, ਸਵਾਗਤ ਕਰਦਾ। ਔਰ ਟੈਂਟ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਚੇਅਰਾਂ ਹੋਰ ਜਲਦੀ ਤੋਂ ਜਲਦੀ ਪਹੁੰਚਾਈਆਂ ਜਾਣ ਔਰ ਵਿੱਚ ਜਗ੍ਹਾ ਹੈਗੀ ਆ ਦੋ ਚਾਰ, ਕਾਫੀ ਕੁਰਸੀਆਂ ਖਾਲੀ ਪਈਆਂ, ਉੱਥੇ ਬੈਠਣ ਦੀ ਕਿਰਪਾਲਤਾ ਕਰਨ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਉਹ ਕਿਹੜੀ ਕੌਮ ਏ ਹੱਕ ਜੋ ਕੌਮ ਤੁਹਾਡੀ ਦੇਖਾਂਗੀ ਏ। ਇੰਨੀ ਨਹੀਂ ਸੀ ਸਮਝ ਜਿੰਨੀ ਹੁਣ ਤੂੰ ਸਾਨੂੰ ਆ ਗਈ ਏ। ਛੋਟੇ ਛੋਟੇ ਲਾਲਚ ਦੇ ਕੇ ਸੁਣ ਸੁਣਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ, ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ।
ਉਹ ਕੰਮ ਤਾਂ ਕਰਦੇ, ਕੰਮ ਤਾਂ ਕਰਦੇ। ਕੰਮ ਤਾਂ ਕਰਨ 85 15 ਕਰਦੇ ਰਾਜ ਰਹੇ।
ਸਾਡੇ ਵਿੱਚ ਜਸਵਿੰਦਰ ਦੁੱਗਲ ਜੀ ਸਾਡੇ ਟਾਂਡੇ ਹਲਕੇ ਦੇ ਇੰਚਾਰਜ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪਲੀਜ਼ ਮੰਚ ਤੇ ਆ ਕੇ ਬੈਠਣ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਡਾਕਟਰ ਜਸਪਾਲ ਜੀ ਔਰ ਸੰਤੋਖ ਨਰਿਆਲ ਜੀ ਸਾਡੇ ਹਲਕੇ ਦੇ ਪ੍ਰਧਾਨ, ਹੈਪੀ ਫੰਬੀਆਂ ਜੀ ਸਾਡੇ ਹਲਕੇ ਦੇ ਪ੍ਰਧਾਨ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਮੰਚ ਤੇ ਆ ਕੇ ਬੈਠਣ। ਔਰ ਜਸਕਰਨ ਜੀ ਦੀ ਡਿਊਟੀ ਆ ਕਿ ਸਾਰਿਆਂ ਨੂੰ ਬਿਠਾਲਣ ਦੀ ਕੋਸ਼ਿਸ਼ ਕੀਤੀ ਜਾਵੇ। ਮੋਹਨ ਲਾਲ ਵਟੋਆ ਜੀ ਸਾਥੀਆਂ ਸਮੇਤ ਪਹੁੰਚੇ ਆ, ਅਸੀਂ ਉਹਨਾਂ ਦਾ welcome ਕਰਦੇ ਆ। ਦਲਵਿੰਦਰ ਬੋਦਲ ਜੀ ਵੀ ਸਾਥੀਆਂ ਸਮੇਤ ਪਹੁੰਚੇ ਆ। ਸਾਡੇ ਬਲਵਿੰਦਰ ਸੀਕਰੀ ਜੀ ਜਿਹੜੇ ਸਾਡੇ ਬਾਮਸੇਫ ਦੇ ਕਨਵੀਨਰ।
ਉਹ ਕੰਮ ਤਾਂ ਕਰਨ 85 15 ਕਰਦੇ ਰਾਜ ਰਹੇ, ਕੰਮ ਤਾਂ ਕਰਨ 85 15 ਕਰਦੇ ਰਾਜ ਰਹੇ, ਕੀਤੀ ਸਦਾ ਗੁਲਾਮੀ ਇਹ ਸਾਡੇ ਕੰਮ ਕਾਜ ਰਹੇ। ਹਾਏ ਕੀਤੀ ਸਦਾ ਗੁਲਾਮੀ ਇਹ ਸਾਡੇ ਕੰਮ ਕਾਜ ਰਹੇ। ਸਾਹਿਬ ਨੇ ਸਾਨੂੰ ਇੱਕ ਪੈਨ ਦੇ ਨਾਂ ਸਮਝਾਤਾ ਨਹੀਂ, ਸਾਹਿਬ ਨੇ ਸਾਨੂੰ ਇੱਕ ਪੈਨ ਦੇ ਨਾਂ ਸਮਝਾਤਾ ਨਹੀਂ। ਉਹ ਸਾਹਿਬ ਨੇ ਸਾਨੂੰ ਰਾਜ ਭਾਗ ਦਾ ਚਸਕਾ ਪਾਤਾ ਨਹੀਂ।
ਕਿਹਨੇ ਤੁਹਾਨੂੰ ਰਾਜ ਭਾਗ ਦਾ ਚਸਕਾ ਪਾਤਾ ਵੇ।
ਐਮਐਲਏ ਤੇ ਐਮਪੀ ਬਣਨਾ ਕਿੱਦਾਂ ਸੋਚ ਲਿਆ? ਸੋ ਐਮਐਲਏ ਤੇ ਐਮਪੀ ਬਣਨਾ ਸਾਨੂੰ ਸਾਹਿਬ ਨੇ ਬਾਬਾ ਸਾਹਿਬ ਜੀ ਬਾਰੇ ਦੱਸਿਆ ਸੀ। ਬਾਬਾ ਸਾਹਿਬ ਨੂੰ ਪੜ੍ਹਿਆ, ਸੰਵਿਧਾਨ ਪੜ੍ਹਿਆ ਔਰ ਸਾਨੂੰ ਪਤਾ ਲੱਗਿਆ ਕਿ ਐਮਐਲਏ ਐਮਪੀ ਕਿਹਦੀ ਬਦੌਲਤ ਬਣਨਾ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ। ਸੋ ਸਾਹਿਬ ਨੇ ਕਿਹਾ ਸੀ, ਮੈਂ ਇੱਕ ਰਿਕਸ਼ਾ ਚਲਾਉਣ ਵਾਲੇ ਤੋਂ ਲੈ ਕੇ ਸੋ ਕਾਗਜ਼ ਚੁਗਣ ਵਾਲੇ ਵਿੱਚ ਵੀ ਇਹੋ ਜਿਹੀ ਸੋਚ ਪੈਦਾ ਕਰ ਦੂੰਗਾ ਕਿ ਰਾਜ ਆਵੇ ਚਾਹੇ ਨਾ ਆਵੇ, ਕਿ ਰਾਜ ਭਾਗ ਦੀ ਗੱਲ ਕਰਨਗੇ। ਸੋ ਮੇਰੇ ਵਰਗੀ ਇੱਕ ਮਜ਼ਦੂਰ ਦੀ ਧੀ ਵੀ ਰਾਜ ਭਾਗ ਦੀ ਗੱਲ ਕਰ ਰਹੀ ਹੈ। ਕਿਹਦੀ ਬਦੌਲਤ? ਸਾਹਿਬ ਕਾਂਸ਼ੀ ਰਾਮ ਜੀ ਦਾ ਔਰ ਬਾਬਾ ਸਾਹਿਬ ਜੀ ਦੀ ਬਦੌਲਤ। ਸਰ, ਐਮਐਲਏ ਤੇ ਐਮਪੀ ਬਣਨਾ ਕਿੱਦਾਂ ਸੋਚ ਲਿਆ? ਰਾਜ ਭਾਗ ਵਿੱਚ ਬਣਦਾ ਹਿੱਸਾ ਤੁਹਾਡਾ ਰੋਕ ਲਿਆ। ਦਿੱਲੀ ਦੇ ਰਸਤੇ ਦਾ ਸਿੱਧਾ ਰਾਹ ਦਿਖਲਾਤਾ ਵੇ, ਦਿੱਲੀ ਦੇ ਰਸਤੇ ਦਾ ਸਿੱਧਾ ਰਾਹ ਦਿਖਲਾਤਾ ਵੇ। ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਵੇ, ਸਾਹਿਬ ਕਾਂਸ਼ੀ ਰਾਮ ਨੇ ਰਾਜ ਭਾਗ ਦਾ ਚਸਕਾ ਪਾਤਾ ਵੇ।
ਧੰਨਵਾਦ ਜੀ, ਬਹੁਤ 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 ਧੰਨਵਾਦ ਜੀ। ਸਾਡੇ ਵਿੱਚ ਵਰਿੰਦਰ ਬੱਧਨ ਜੀ।